ਇਸ ਵਕਤ ਦੀ ਵੱਡੀ ਖਬਰ ਹੁਸ਼ਿਆਰਪੁਰ ਦੇ ਕਸਬਾ garshankar ਦੇ ਪਿੰਡ ਸਤਨੌਰ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿੰਡ ਦੇ ਬਾਹਰਲੇ ਪਾਸੇ ਇੱਕ ਕਾਲੀ alto ਗੱਡੀ ਦੇ ਵਿੱਚ ਇੱਕ ਔਰਤ ਸਮੇਤ ਇੱਕ ਵਿਅਕਤੀ ਦੀ ਲਾਸ਼ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਜਦੋਂ ਹੀ ਪਿੰਡ ਵਾਸੀਆਂ ਨੂੰ ਇਸ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਵੱਲੋਂ ਇਸ ਦੀ ਸੂਚਨਾ ਪਿੰਡ ਦੇ ਸਰਪੰਚ ਨੂੰ ਦਿੱਤੀ ਜਾਂਦੀ ਹੈ। ਤਾਂ ਪਿੰਡ ਦੇ ਸਰਪੰਚ ਜਦੋਂ ਮੌਕੇ ਤੇ ਉੱਥੇ ਪਹੁੰਚਦੇ ਨੇ ਤਾਂ ਹਾਲਾਤ ਦੇਖਦੇ ਨੇ, ਤਾਂ ਤੁਰੰਤ ਹੀ ਉਹਨਾਂ ਦੇ ਵੱਲੋਂ ਥਾਣਾ garshankar ਦੀ police ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ। ਤਾਂ ਥਾਣਾ garshankar ਦੀ police ਵੀ ਮੌਕੇ ਤੇ ਆਪਣੀ ਪਾਰਟੀ ਦੇ ਨਾਲ ਉੱਥੇ ਪਹੁੰਚਦੀ ਹੈ, ਜਿਨ੍ਹਾਂ ਦੇ ਵੱਲੋਂ ਲਾਸ਼ਾਂ ਨੇ ਜਿਹੜੀਆਂ ਕਿ ਉਹਨਾਂ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ। ਤਾਂ ਜਾਣਕਾਰੀ ਦਿੰਦੇ ਹੋਏ ਸਰਪੰਚ ਦੇ ਪਤੀ ਨੇ ਦੱਸਿਆ ਕਿ ਬੀਤੀ ਰਾਤ ਉਹਨਾਂ ਨੂੰ ਇਹ ਸੂਚਨਾ ਮਿਲਦੀ ਹੈ ਕਿ ਇੱਥੇ ਪਿੰਡ ਦੇ ਬਾਹਰਲੇ ਪਾਸੇ ਇੱਕ ਕਾਲੀ alto ਗੱਡੀ ਖੜੀ ਹੈ, ਜਿਸ ਦੇ ਵਿੱਚ ਇੱਕ ਔਰਤ ਦੇ ਸਮੇਤ ਇੱਕ ਵਿਅਕਤੀ ਦੀ ਲਾਸ਼ ਮਿਲੀ ਹੈ। ਮ੍ਰਿਤਕਾਂ ਦੀ ਪਹਿਚਾਣ ਦਲਵੀਰ ਸਿੰਘ ਪੁੱਤਰ ਅਵਤਾਰ ਸਿੰਘ ਅਤੇ ਰਜਨੀ ਪਤਨੀ ਗਿਆਨ ਸਿੰਘ ਦੇ ਰੂਪ ਵਿੱਚ ਹੋਈ ਹੈ, ਜੋ ਕਿ ਪਿੰਡ ਪਥਰਾਣਾ ਦੇ ਰਹਿਣ ਵਾਲੇ ਨੇ। ਤਾਂ ਉੱਥੇ ਹੀ ਮੌਕੇ ਤੇ ਪਹੁੰਚੇ police ਪ੍ਰਸ਼ਾਸਨ ਵੱਲੋਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਪਿੰਡ ਵਾਲਿਆਂ ਦੀ ਸਹਾਇਤਾ ਦੇ ਨਾਲ ਸਿਵਲ ਹਸਪੀਟਲ garshankar ਵਿਖੇ ਪੋਸਟਮਾਰਟਮ ਲਈ ਰਖਵਾ ਦਿੱਤਾ ਗਿਆ ਹੈ ਤੇ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ।
ਪਿੰਡ ਦੇ ਵਿੱਚ ਇੱਧਰ ਘੁੰਮਦੀ ਸਕੂਲ ਦੇ ਕੋਲ ਹਲਟੀ ਵਾਲੇ ਚੌਂਕ ਦੇ ਵਿੱਚੋਂ ਇੱਕ ਪਲਾਟ ਦੇ ਵਿੱਚ ਖੜ ਗਈ। ਪਲਾਟ ਦੇ ਵਿੱਚ ਜਦੋਂ ਆ ਕੇ ਦੇਖਿਆ ਵੀ ਇੱਕ ਗੱਡੀ ਖੜੀ ਹੈ, ਕੰਨਾ ਫੂਰਤੀ ਹੋਈ, ਇੱਧਰ ਉੱਧਰ ਦੇਖਦਿਆਂ ਦੇਖਦਿਆਂ ਲੋਕਾਂ ਨੇ ਦੱਸਿਆ ਵੀ ਇੱਕ ਗੱਡੀ ਖੜੀ ਆ ਜੀ, ਉਹਦੇ ਵਿੱਚ ਦੋ ਹੈਗੇ ਆ ਲੇਡੀ ਜੈਂਟਸ। ਤੇ ਜਦੋਂ ਦੇਖਿਆ ਉਹ ਹਾਲਤ ਗੰਭੀਰ ਸੀ ਉਹਨਾਂ ਦੀ। ਜਦੋਂ ਇੱਧਰ ਰੌਲਾ ਪੈਂਦਾ ਪੈਂਦਾ ਪਤਾ ਲੱਗ ਗਿਆ, ਮੈਨੂੰ ਫੋਨ ਆਇਆ ਤੇ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਔਰ garshankar ਥਾਣੇ ਤੋਂ
police ਮੁਲਾਜ਼ਮ।
police ਮੁਲਾਜ਼ਮ ਸਾਰੇ ਇੱਥੇ ਪਹੁੰਚ ਗਏ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਸੀ ਸਾਰੀ। ਬਾਕੀ ਹੁਣ ਉਹਨਾਂ ਨੇ ਆਪਣੀ ਡੈੱਡ body ਜਿਹੜੀ ਹੈਗੀ ਆਪਣੀ ਕਸਟਡੀ 'ਚ ਲੈ ਗਏ, ਦੋ ਬੋਡੀਆਂ ਦੋਨੋਂ ਹੀ ਲੇਡੀ ਜੈਂਟਸ ਦੀਆਂ।
death ਹੋ ਗਈ ਹੈ ਬੋਡੀਆਂ ਦੀ?
ਤੇ ਬਾਕੀ ਹੁਣ ਸਵੇਰੇ ਕਾਰਵਾਈ ਜੋ ਵੀ ਹੋਊਗੀ ਉਹ ਸਵੇਰੇ ਦੇਖਿਆ ਜਾਏਗਾ।
ਇੱਕ ਸਾਨੂੰ ਨਾ ਇਨਫੋਰਮੇਸ਼ਨ ਮਿਲੀ ਸੀਗੀ, ਰਿਸੀਵ ਹੋਈ ਸੀਗੀ ਕਿ ਸਤਨੌਰ ਪਿੰਡ 'ਚ alto ਬਲੈਕ ਕਲਰ 'ਚ ਦੋ ਸ਼ੱਕੀ ਬੋਡੀਜ਼ ਪਈਆਂ ਹੋਈਆਂ death, ਤੇ ਜਿਹੜਾ ਅਸੀਂ ਮੌਕੇ 'ਤੇ ਪਹੁੰਚੇ ਹਾਂ, ਜਿਨ੍ਹਾਂ ਨੂੰ ਅਸੀਂ ਰਾਉਂਡ ਅਪ ਕਰ ਲਿਆ ਤੇ ਜਿਹਨੂੰ ਅਸੀਂ ਮਾਰਨਿੰਗ 'ਚ ਇਹਨਾਂ ਦਾ ਪੋਸਟਮਾਰਟਮ ਕਰਾ ਕੇ ਫਿਰ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ।
ਸਰ, ਕੋਈ ਇੰਜਰੀ ਵੀ ਹੋਈ ਹੈ ਕੋਈ?
ਨਹੀਂ, ਕੋਈ ਫਿਲਹਾਲ ਤਾਂ ਜੋ ਦੇਖਿਆ ਕਿ ਕੋਈ ਫਰੈਸ਼ ਇੰਜਰੀ ਨਹੀਂ ਹੈਗੀ, ਬਾਕੀ ਪੋਸਟਮਾਰਟਮ ਤੋਂ ਜਿਹੜਾ ਆ ਪਤਾ ਲੱਗੇਗਾ ਕੀ ਹੈ।
ਸਰ, ਪਤਾ ਲੱਗਿਆ ਵੀ ਕਿੱਥੋਂ ਦੇ ਵਿਅਕਤੀ ਨੇ?
ਹਾਂਜੀ, ਜਿਹੜਾ ਮੁੰਡਾ ਜਿਹੜਾ ਮਰਨ ਵਾਲਾ ਉਹਦਾ ਨਾਮ ਆ ਦਲਵੀਰ ਸਿੰਘ ਤੇ ਜਿਹੜੀ ਨਾਲ ਕੁੜੀ ਸੀਗੀ ਉਹਦਾ ਨਾਮ ਰਜਨੀ ਹੈ। ਇਹ ਪਥਰਾਣੇ ਤੋਂ ਦੋਵੇਂ ਜਣੇ।
Inspiring innovation, GNA University. Inspiring.